ਮੇਰੇ ਤੇ ਆਪਣੇ ਚੌਕ ਮੇਰੇ ਖਾਲ ਪੁੱਟੇ ਨੂੰ ਲਗਭਗ ਮਹੀਨਾ ਹੋ ਗਿਆ ਔਰ ਇੱਥੇ ਸਾਨੂੰ ਰੋਕਿਆ ਗਿਆ ਸੀਗਾ ਕੰਮ ਵੱਲੋਂ ਤੇ ਅਸੀਂ ਰੁਕ ਵੀ ਗਏ ਤੇ ਉਸ ਤੋਂ ਬਾਅਦ ਸਾਨੂੰ ਏਡੀਸੀ ਜਨਰਲ ਉਹਨਾਂ ਨੇ ਮੈਨੂੰ ਫੋਨ ਤੇ ਕਿਹਾ ਉਹਨੇ ਐਪਰੀਸ਼ੀਏਟ ਵੀ ਕੀਤਾ ਜੋ ਗੁਰਦਾਸਪੁਰ ਚ ਕੰਮ ਹੋਇਆ ਔਰ ਹੀ ਸ਼ਟ ਕੇ ਆਪਾਂ ਬਹਿ ਕੇ ਇਹਨੂੰ ਕੋਈ ਡਿਜ਼ਾਈਨ ਸੋਣਾ ਕਰ ਲਈਏ ਤੇ ਵਧੀਆ ਗੱਲ ਹੈ ਡਵੈਲਪਮੈਂਟ ਦੀ ਲੋੜ ਆ ਤੇ ਕਰਾਂਗੇ ਪਰ ਮੈਂ ਉਹਨਾਂ ਦੀ ਵੇਟ ਕਰਦਾ ਰਿਹਾ ਪ੍ਰਸ਼ਾਸਨ ਦੀ ਔਰ ਸਟਿਲ ਆਈ ਵਾਸ ਆਈ ਵਾਸ ਵੇਟਿੰਗ ਤੇ ਅੱਜ ਮੈਂ ਆਪਣੇ ਇਨ-ਲਾਸ ਦੇ ਵਿੱਚ ਡੈਥ ਹੋਈ ਸੀ ਮੇਰੇ ਵਾਈਫ ਦੇ ਚਾਚਾ ਜੀ ਦੀ ਉੱਥੇ ਸੰਸਕਾਰ ਤੇ ਗਏ ਆ ਤੇ ਪਿੱਛੋਂ ਸ਼ਰਾਰਤ ਕੀਤੀ ਗਈ ਆ ਇੱਥੇ ਟਿੱਪਰ ਲਿਆ ਕੇ ਤੇ ਮਿੱਟੀ ਇਹਦੇ ਵਿੱਚ ਛੁੱਟਤੀ ਗਈ ਆ ਪਹਿਲਾਂ ਉਹਨਾਂ ਨੇ ਉਹ ਸਾਈਡ ਤੇ ਕੈਮਰੇ ਲੱਗੇ ਆ ਸਾਰੇ ਟੇਡੇ ਕੀਤੇ ਕੈਮਰੇ ਤੇ ਫਿਰ ਉਹ ਮਿੱਟੀ ਛੁੱਟੀ ਗਈ ਸੋ ਮੈਨੂੰ ਪਤਾ ਲੱਗਿਆ ਮੈਂ ਸੰਸਕਾਰ ਤੋਂ ਸਿੱਧਾ ਇੱਥੇ ਪਹੁੰਚਿਆ ਕਿਉਂਕਿ ਇੱਥੇ ਟ੍ਰੈਫਿਕ ਜਮ ਹੋ ਗਿਆ ਧਰਨਾ ਲਾ ਦਿੱਤਾ ਪਬਲਿਕ ਨੇ ਅੱਜ ਸ਼ੋਭਾ ਯਾਤਰਾ ਸੀ ਸਾਡੀ ਔਰ ਉਸ ਸ਼ੋਭਾ ਯਾਤਰਾ ਨੂੰ ਮੈਨੂੰ ਟੈਲੀਫੋਨ ਆਇਆ ਕਿ ਐਮ.ਐਲ.ਏ. ਸਾਹਿਬ ਅਸੀਂ ਤੇ ਪਰੇਸ਼ਾਨ ਹੋ ਗਿਆ ਗੱਲ ਹੋ ਗਈ ਮੈਂ ਉੱਥੋਂ 10-15 ਮਿੰਟਾਂ ਚ ਗੱਡੀ ਭਜਾ ਕੇ ਇੱਥੇ ਪਹੁੰਚਿਆ ਤੇ ਆਣ ਕੇ ਆਉਂਦੇ ਮੈਂ ਜਾਮ ਖਲਾਇਆ ਤਰਨਾ ਚਕਾਇਆ ਔਰ ਨਾਲ ਇਹ ਜਿਹੜਾ ਫਿਰ ਕੰਮ ਸ਼ੁਰੂ ਕੀਤਾ ਮੇਰੇ ਕੱਲ 4-5 ਘੰਟੇ ਦੇ ਵਿੱਚ ਹੀ ਸਾਰੀ ਸੰਗਤ ਦੇ ਸਹਿਯੋਗ ਨੇ ਬਹੁਤ ਸੰਗਤ ਨੇ ਸਹਿਯੋਗ ਦਿੱਤਾ ਪਿੰਡਾਂ ਚੋਂ ਆ ਕੇ ਸਾਰੇ ਸ਼ਹਿਰ ਚੋਂ ਲੋਕ ਆਏ ਆ ਕਿਸੇ ਨੇ ਇੱਟ ਫੜੀ ਕਿਸੇ ਨੇ ਕਾਂਡੀ ਫੜੀ ਔਰ ਇਸ ਜਿਹੜਾ ਸਾਰਾ ਕੰਮ ਆਲਮੋਸਟ ਤੁਸੀਂ ਦੇਖ ਸਕਦੇ ਹੋ ਕਿ ਨੇਪਰੇ ਚੜ ਗਿਆ ਅ ਸੜਕ ਤੋਂ ਲਗਭਗ 2.5 ਫੁੱਟ ਉੱਚਾ ਹੋ ਕੇ ਤੇ ਬੱਜਰ ਵੀ ਪੈ ਗਿਆ ਮਿੱਟੀ ਵੀ ਪਵਾ ਰਹੇ ਆ ਤਾਂ ਜੋ ਕੋਈ ਇੱਥੇ ਪ੍ਰੋਬਲਮ ਨਾ ਆਵੇ ਔਰ ਇਹਨੂੰ ਇਹਦਾ ਜਿਹੜਾ ਭਾਈ ਲਾਲੋ ਜੀ ਦਾ ਸਟੈਚੂ ਜਿਹੜਾ ਵਿੱਚ ਬਣਨਾ ਆ ਉਹ ਬਣਾ ਕੇ ਤੇ ਅਸੀਂ ਇਹਨੂੰ ਇੱਥੇ ਸਥਾਪਿਤ ਕਰ ਦਾਂਗੇ ਲੋਕਾਂ ਦੇ ਸਹਿਯੋਗ ਦੇ ਨਾਲ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਨਾ ਕਰ ਦਾਂਗੇ ਡਵੈਲਪਮੈਂਟ ਦੇ ਕੰਮ ਨੂੰ ਜਿਹੜਾ ਨਾ ਰੋਕਿਆ ਜੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰ ਲੱਗੇ ਆ ਕਿ ਡੀਸੀ ਸਾਹਿਬ ਡਵੈਲਪਮੈਂਟ ਦੇ ਕੰਮ ਚ ਨਾੜਚਣਾ ਪਾਓ ਨਿੱਜੀ ਤੌਰ ਤੇ ਮੈਨੂੰ ਜੋ ਮਰਜ਼ੀ ਕਰੋ ਯੂ ਆਰ ਫਰੀ ਟੂ ਡੂ ਐਨੀਥਿੰਗ ਵਿਦ ਮੀ ਕੀ ਲੱਗਦਾ ਕਿ ਦੀ ਸ਼ਰਾਰਤ ਹੋਏਗੀ ਮਿੱਟੀ ਕਿਨੇ ਪਾਈ ਹੋਏਗੀ ਵੇਖੋ ਪ੍ਰਸ਼ਾਸਨ ਜਵਾਬ ਬੈਟਰ ਦੇ ਸਕਦਾ ਹੈ ਏਡੀਸੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਪਰ ਜਵਾਬ ਬੈਟਰ ਦੇ ਸਕਦੇ ਆ ਵੀ ਕਿਹਨੇ ਇਹ ਸ਼ਰਾਰਤ ਕੀਤੀ ਆ ਕਮੇਟੀ ਵੱਲੋਂ ਲਿਖ ਕੇ ਵੀ ਭੇਜਾਂਗੇ ਉਹਨਾਂ ਨੂੰ ਕਿਜ ਨੇ ਸ਼ਰਾਰਤ ਕੀਤੀ ਸਰਕਾਰੀ ਕੰਮ 'ਚ ਵਿਗਨ ਪਾਉਣ ਦਾ ਇਹਨਾਂ ਨੇ ਕੀਤਾ ਤੇ ਉਹਦੇ ਖਿਲਾਫ ਕਾਰਵਾਈ ਕਰਨ ਪਹਿਲਾਂ ਵੀ ਜਦੋਂ ਕੂੜੇ ਦੀ ਸਮੱਸਿਆ ਪਈ ਸੀ ਉਦੋਂ ਵੀ ਮੁਲਾਜ਼ਮ ਦੇ ਹੱਥੀ ਪਏ ਔਰ ਅਜੇ ਤੱਕ ਉਹ ਸਟਿਲ ਪੈਂਡਿੰਗ ਆ ਪੁਲਿਸ ਦੇ ਕੋਲ ਉਹ ਕਾਰਵਾਈ ਮੁਲਾਜ਼ਮ ਅਜੇ ਤੱਕ ਮੁਲਾਜ਼ਮ ਸਾਡੇ ਨਾਲ ਲੜਦੇ ਨੇ ਕਿ ਤੁਸੀਂ ਧਰਨਾ ਚਕਾਇਆ ਸਟਿਲ ਉਹ ਮੁਲਾਜ਼ਮ ਪਰੇਸ਼ਾਨ ਆ ਕਿ ਮੈਨੂੰ ਤੁਸੀਂ ਮੇਰੇ ਨਾਲ ਧੋਖਾ ਹੋਇਆ ਅਸੀਂ ਕੱਲ ਨੂੰ ਕੰਮ ਕਿੱਦਾਂ ਕਰਾਂਗੇ ਤੇ ਸੋ ਇਸ ਕਰਕੇ ਅੱਜ ਇਹ ਕੰਮ ਮੇਰਾ ਕੱਲੇ ਦਾ ਥੋੜਾ ਨਹੀਂ ਇਹ ਇਹ ਸਾਰਿਆਂ ਦਾ ਸਾਂਝਾ ਕੰਮ ਆ ਦਵੈਲਪਮੈਂਟ ਦੇ ਕੰਮ ਆ ਡੀਸੀ ਸਾਹਿਬ ਨੂੰ ਕਹਾਂਗਾ ਕਿ ਡਵੈਲਪਮੈਂਟ ਦੇ ਕੰਮ ਕਮੇਟੀ ਚ ਅਸੀਂ ਬੈਠੇ ਆ ਕੀ ਜਾ ਰਿਹਾ ਕਿ ਚੌਂਕ ਬਣਾਉਣ ਦੀ ਪੀਡਬਲਯੂਜੀ ਦੀ ਐਨਓਸੀ ਨਹੀਂ ਮਿਲੀ ਹਜੇ ਤੱਕ ਉਹ ਮੈਂ ਮੈਂ ਕਹਿ ਰਿਹਾ ਮੇਰੇ ਕੋਲ ਹੈਗੀ ਆ ਜੇ ਉਹਦੇ ਚ ਉਹਨਾਂ ਨੂੰ ਕਿਸੇ ਨੂੰ ਸ਼ੰਕਾ ਮੈਨੂੰ ਚਿੱਠੀ ਲਿਖਣ ਐਨਓਸੀ ਪ੍ਰੋਵਾਈਡ ਕਰਦੇ ਆਂਗੇ ਜੇ ਉਹਨਾਂ ਨੂੰ ਲੱਗਦਾ ਕਿ ਆਰਟੀਏ ਪਾਲਣ ਐਨਓਸੀ ਸਹੀ ਪ੍ਰੋਵਾਈਡ ਕਰਦੇ ਆਂਗੇ ਜੇ ਐਨਓਸੀ ਨਹੀਂ ਸੀ ਤੇ ਇੱਕ ਮਹੀਨੇ ਤੋਂ ਚੌਂਕ ਐਸੀ ਪੁੱਟਿਆ ਹੋਇਆ ਮੇਰੇ ਖਿਲਾਫ ਕਾਰਵਾਈ ਕਰ ਦਿੰਦੇ ਜੇ ਐਨਓਸੀ ਸੀ ਹੈ ਔਰ ਸਾਰੇ ਅਸੀਂ ਟੈਕਨੀਕਲੀ ਸਾਰਾ ਇਨੂੰ ਦੇਖਣ ਤੋਂ ਬਾਅਦ ਸਟੱਡੀ ਕਰਨ ਤੋਂ ਬਾਅਦ ਫੇਰ ਕੰਮ ਸ਼ੁਰੂ ਕੀਤਾ ਆ ਇੱਕ ਮਹੀਨੇ ਤੋਂ ਚੌਂਕ ਪਟਿਆ ਵਿਦਆਊਟ ਐਨਓਸੀ ਅਸੀਂ ਪਟ ਸਕਦੇ ਹਾਂ ਤੁਸੀਂ ਦੱਸ ਦਿਓ ਇੱਕ ਟੱਪ ਨਹੀਂ ਵੱਜਦਾ ਆਪ ਡਿਜ਼ਾਈਨ ਕੀਤਾ ਚੌਂਕ ਲੱਗਦਾ ਹੈ ਕਿ ਇਹਦੇ ਨਾਲ ਟ੍ਰੈਫਿਕ ਸਮੱਸਿਆ ਹੱਲ ਹੋਏਗੀ ਭਗਵਾਨ ਪਰਸ਼ੂਰਾਮ ਜੀ ਦਾ ਚੌਂਕ ਮੇਰਾ ਡਿਜ਼ਾਈਨ ਕੀਤਾ ਹੋਇਆ ਤੁਸੀਂ ਅੱਜ ਜਾ ਕੇ ਉੱਥੇ ਕਿਸੇ ਪਬਲਿਕ ਨੂੰ ਪੁੱਛ ਦੋ ਕਿਸੇ ਕਾਮਨ ਮੈਨ ਨੂੰ ਪੁੱਛ ਲਓ ਵੀ ਉਸ ਚੌਂਕ ਦਾ ਫਾਇਦਾ ਹੋਇਆ ਕਿ ਨਹੀਂ ਹੋਇਆ ਤੁਸੀਂ ਆਪ ਵੀ ਜਾਣਦੇ ਹੋ ਉੱਥੇ ਟ੍ਰੈਫਿਕ ਦੀ ਸਮੱਸਿਆ ਜਦੋਂ ਦੇ ਇੱਥੇ ਹੋਛ ਆਈ ਆ ਉਸ ਚੌਂਕ ਤੋਂ ਟ੍ਰੈਫਿਕ ਦੀ ਸਮੱਸਿਆ ਨਹੀਂ ਸੀ ਮੁੱਕਦੀ ਕਹਿੰਦੇ ਜੀ ਇੱਥੇ ਚੌਂਕ ਹੀ ਟੇਡਾ ਮੇਡਾ ਬਣ ਨਹੀਂ ਸਕਦਾ ਮੈਂ ਆਪਣੀ ਸਖਤ ਮਿਹਨਤ ਦੇ ਨਾਲ ਉਹ ਚੌਂਕ ਦਾ ਡਿਜ਼ਾਈਨ ਕੀਤਾ ਔਰ ਉਹ ਚੌਂਕ ਬਣਿਆ ਅੱਜ ਉੱਥੇ ਕੋਈ ਟ੍ਰੈਫਿਕ ਨਹੀਂ ਆ ਔਰ ਇਸ ਚੌਂਕ ਦੀ ਮੈਂ ਗਰੰਟੀ ਦਿੰਦਾ ਚੌਂਕ ਕਰਕੇ ਟ੍ਰੈਫਿਕ ਨਹੀਂ ਹੋਏਗਾ ਪੁਲਿਸ ਪ੍ਰਸ਼ਾਸਨ ਜਿਹੜਾ ਸੁਸਤਪ ਹੋਇਆ ਪਿਆ ਇੱਥੇ ਸਿਟੀ ਵਾਲਾ ਸਾਰਾ ਉਹ ਇੱਥੇ ਸ਼ਾਮ ਨੂੰ ਡਿਊਟੀ ਦੇਣ ਸ਼ਾਮ ਨੂੰ ਇੱਥੇ ਪੈਟਰੋਲਿੰਗ ਕਰਨ ਸ਼ਾਮ ਨੂੰ ਇੱਥੇ ਜੂ ਤਿੰਨ ਤਿੰਨ ਗੱਡੀਆਂ ਲਾ ਕੇ ਤੇ ਨਾਲੇ ਰੇੜੀ ਤੇ ਖਾਨੇ ਆਪਾਂ ਨਾਲੇ ਅਸੀਂ ਰੇੜੀਆਂ ਤੇ ਤਿੰਨ ਤਿੰਨ ਗੱਡੀਆਂ ਲਾਈਆਂ ਹੁੰਦੀਆਂ ਸਾਨੂੰ ਸਟ੍ਰੀਮਲਾਈਨ ਕਰਨਾ ਪਊਗਾ ਸਿਸਟਮ ਨੂੰ ਪਹਿਲਾਂ ਵੀ ਸਟ੍ਰੀਮਲਾਈਨ ਕੀਤਾ ਸੀਗਾ ਹੁਣ ਵੀ ਸਟ੍ਰੀਮਲਾਈਨ ਕਰਨ ਦੀ ਲੋੜ ਆ ਸ਼ਾਮ ਨੂੰ ਇਹ ਨਹੀਂ ਆ ਕਿ ਅਸੀਂ ਅੰਦਰ ਮਾਰੇ ਆਪਣੇ ਕੁਆਟਰ 'ਚ ਜਾ ਕੇ ਬਹਿ ਗਏ ਤੇ ਆਪਣਾ ਕੰਮ ਕੀਤਾ ਤੇ ਘਰ ਨੂੰ ਨੋ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਓ ਮੈਂ ਆਪਣੀ ਡਿਊਟੀ ਆਪਣੀ ਇਮਾਨਦਾਰੀ ਨਾਲ ਨਿਭਾ ਰਿਆਂ ਤੋ ਮੈਂ ਉਮੀਦ ਕਰਾਂਗਾ ਕਿ ਪੁਲਿਸ ਪ੍ਰਸ਼ਾਸਨ ਆਪਣੀ ਡਿਊਟੀ ਨਿਭਾਵੇ ਇੱਕੋ ਦਿਨ 'ਚ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਸਕਦੀ ਆ ਬਹੁਤਾ ਸਮਾਂ ਨਹੀਂ ਲੱਗਦਾ ਸੋ ਇਸ ਕਰਕੇ ਮੈਂ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਏਡੀਸੀ ਸਾਹਿਬ ਡਵੈਲਪਮੈਂਟ ਦੇ ਕੰਮ ਰਲ ਮਿਲ ਕੇ ਕਰੀਏ ਪਰ ਲੋਕਾਂ ਨੂੰ ਪਰੇਸ਼ਾਨ ਨਾ ਕਰੀਏ ਕੂੜੇ ਵਾਲਾ ਮਸਲਾ ਸੰਜੀਦਗੀ ਦੇ ਨਾਲ ਲਓ ਦੋ ਦਿਨ ਤੁਹਾਨੂੰ ਕਿਹਾ ਤੇ ਉਹਦੇ ਵਾਸਤੇ ਜੋ ਤੁਸੀਂ ਬੈਸਟ ਕਰ ਸਕਦੇ ਹੋ ਸਾਨੂੰ ਜਗਾ ਪ੍ਰੋਵਾਈਡ ਕਰੋ ਰਲ ਮਿਲ ਕੇ ਸੋਲੂਸ਼ਨ ਕਰੀਏ ਹਾਂ ਨਿੱਜੀ ਤੌਰ ਤੇ ਤੁਹਾਨੂੰ ਸਰਕਾਰ ਕਹਿੰਦੀ ਆ ਪਾੜੇ ਨੂੰ ਮਾਰ ਦਿਓ ਮੈਨੂੰ ਗੋਲੀ ਮਾਰ ਦਿਓ ਮੈਨੂੰ ਕੋਈ ਡਰ ਨਹੀਂ ਮੈਨੂੰ ਅੰਦਰ ਦੇ ਦਿਓ ਮੈਨੂੰ ਜੋ ਕਰਨਾ ਕਰ ਲੋ ਨਿੱਜੀ ਤੌਰ ਤੇ ਮੈਂ ਆਮ ਰੈਡੀ ਟੂ ਫੇਸ ਐਨੀਥਿੰਗ ਇਹ ਤੇ ਸਮਾਂ ਹੁੰਦਾ ਜਾਂਦਾ ਰਹਿੰਦਾ ਜਿੱਦੜ ਕਿਤੇ ਸਮਾਂ ਆ ਗਿਆ ਕਿਤੇ ਉਹਦਾ ਚੱਲ ਜੂ ਕੰਮ ਕਿਤੇ ਅੱਜ ਤੁਹਾਡਾ ਦੇ ਤੁਸੀਂ ਚਲਾ ਲੋ ਬਟ ਕਟੋ ਡਿਵੈਲਪਮੈਂਟ ਦੇ ਕੰਮ 'ਚ ਅਸੀਂ ਇਕੱਠੇ ਹੋ ਕੇ ਆਪਣੇ ਇਲਾਕੇ ਨੂੰ ਤੰਗ ਨਾ ਕਰੀਏ ਡਿਵੈਲਪਮੈਂਟ ਦੇ ਕੰਮ ਇਕੱਠੇ ਹੋ ਕੇ ਕਰੋ ਮੈਨੂੰ ਜੋ ਸਜਾ ਦੇਣੀ ਜੋ ਕਰਨਾ ਮੈਨੂੰ ਕਰ ਲੋ ਆਈ ਡੋਨਟ ਬਾਦਰ ਐਨੀਬਾਡੀ ਮੈਨੂੰ ਆਪਣੇ ਲੋਕਾਂ ਨੇ ਚੁਣਿਆ ਚੁਣਿਆ ਨੁਮਾਇੰਦਾ ਦੂਜੀ ਵਾਰ ਦਾ ਆਈਲ ਡੂ ਮਾਈ ਡਿਊਟੀ ਆਨੈਸਟਲੀ ਆਈਲ ਡੂ ਮਾਈ ਬੈਸਟ ਜੋ ਮੈਂ ਕਰ ਸਕਦਾ ਮੈਨੂੰ ਕੋਈ ਡਰ ਨਹੀਂ ਇਸ ਕੰਮ ਦੇ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ